ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਵੀਰੇ ਆਪਣਾ?
ਚੰਨਣਵਾਲ ਜੀ।
ਕੀ ਨਾਮ ਆਪਣਾ?
ਸੁਖਚੈਨ ਸਿੰਘ।
ਸੁਖਚੈਨ ਸਿੰਘ। ਕੀ ਗੱਲ ਹੋ ਗਈ ਸੀ ਜੀ ਆਪਾਂ ਨੂੰ?
ਧੌਣ ਤੇ ਸੱਟ ਲੱਗ ਗਈ ਸੀ ਜੀ, ਮਣਕਿਆਂ ਤੇ।
ਅੱਛਾ, ਕੋਠੇ ਡਿੱਗ ਪਏ ਸੀ?
ਹਾਂਜੀ।
ਅੱਛਾ, ਡਿੱਗਣ ਨਾਲ ਕੀ ਹੋ ਗਿਆ ਸੀ?
ਧੌਣ ਦੇ ਮਣਕੇ ਕਰੈਕ ਹੋ ਗਏ ਸੀ।
ਅੱਛਾ, ਮਣਕੇ ਕਰੈਕ ਹੋ ਗਏ ਸੀ। ਅੱਛਾ, ਫਿਰ ਤੁਸੀਂ ਕੀ ਕਰਿਆ?
ਪਹਿਲਾਂ ਪਿੰਡ ਦਿਖਾਇਆ ਜੀ, ਉਦੋਂ ਬਾਅਦ ਬਰਨਾਲੇ, ਬਰਨਾਲੇ ਨੇ ਚੰਡੀਗੜ੍ਹ ਰੈਫਰ ਕਰਤਾ।
ਅੱਛਾ, ਚੰਡੀਗੜ੍ਹ ਪੀਜੀਆਈ ਚ?
ਹਾਂਜੀ।
ਅੱਛਾ।
ਤੇ ਉਹਨਾਂ ਨੇ ਇੱਕ ਹਫ਼ਤੇ ਬਾਅਦ ਕਹਿੰਦੇ ਵੀ ਸੇਵਾ ਕਰ ਲਓ ਘਰੇ ਜਾ ਕੇ ਇਹਦੀ।
ਅੱਛਾ।
ਵੀ ਸਾਡੀ ਸਮਝ ਤੋਂ ਬਾਹਰ ਆ।
ਬੋਡੀ ਸਾਰੀ ਕੰਮ ਛੱਡ ਗਈ, ਲੱਤਾਂ ਬਾਹਾਂ ਸਾਰੀਆਂ ਖੜ ਗਈਆਂ ਸੀ, ਡੈੱਡ ਹੋ ਗਏ ਸੀ ਜਮਾਂ, ਹਨਾ?
ਡੈੱਡ ਹੋ ਗਏ ਸੀ ਬਿਲਕੁਲ ਜੀ।
ਅੱਛਾ ਅੱਛਾ, ਤੇ ਉਸ ਤੋਂ ਬਾਅਦ ਫਿਰ ਆਪਣੇ ਕੋਲ ਇਲਾਜ ਚੱਲਿਆ ਸੀ ਤੁਹਾਡਾ?
ਉਸ ਤੋਂ ਬਾਅਦ ਮੈਂ ਠੀਕਰੀਵਾਲ ਚੱਲਿਆ ਇਲਾਜ ਮੇਰਾ।
ਠੀਕ ਹੈ ਜੀ।
ਮਲਕ ਕਲੀਨਿਕ ਕੋਲੇ ਜੀ।
ਠੀਕ ਹੈ।
ਤੇ ਉਹਨਾਂ ਨੇ ਜੀ ਮੈਨੂੰ 2 ਮਹੀਨਿਆਂ ਦਾ ਸਮਾਂ ਦਿੱਤਾ ਸੀ, 2 ਮਹੀਨਿਆਂ ਦੇ ਵਿੱਚ ਤੁਹਾਨੂੰ ਸਹੀ ਕਰ ਦੂੰਗਾ।
ਅੱਛਾ ਅੱਛਾ।
ਪਰ ਮਹਾਰਾਜ ਦੀ ਕਿਰਪਾ ਨਾਲ 6 ਮਹੀਨਿਆਂ ਦੇ ਵਿੱਚ ਮੈਨੂੰ ਸਹੀ ਕਰਤਾ, ਚੰਗੀ ਤਰ੍ਹਾਂ ਮੈਂ ਕੰਮ ਤੇ ਜਾਣ ਲੱਗ ਗਿਆ।
ਠੀਕ ਹੈ ਠੀਕ ਹੈ। 6 ਮਹੀਨਿਆਂ 'ਚ ਤੁਸੀਂ ਬਿਲਕੁਲ ਕੰਮ ਵਾਲੇ ਹੋ ਗਏ?
ਕੰਮ ਵਾਲੇ ਹੋ ਗਏ।
ਠੀਕ ਹੈ, ਹੁਣ ਹਾਂ, ਤੇ ਹੁਣ ਤੁਸੀਂ ਕੰਮ ਕਰਦੇ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ ਕੋਈ?
ਵੀ ਬਿਲਕੁਲ ਆਸ ਹੈ ਨਹੀਂ ਸੀ। ਨਾ, ਬਿਲਕੁਲ ਨਹੀਂ ਜੀ।
ਠੀਕ ਹੈ ਠੀਕ ਹੈ। ਇਹ ਤੁਹਾਡਾ ਮਤਲਬ ਪੀਜੀਆਈ ਤੋਂ ਤੁਹਾਨੂੰ ਦਿੱਤਾ ਸੀ ਹੱਥ ਨੇ ਨਾ?
ਹਾਂਜੀ।
ਅੱਛਾ ਅੱਛਾ, ਆਹ ਐਮਆਰਆਈਆਂ ਹੋਈਆਂ ਸੀ ਪੀਜੀਆਈ ਦੇ ਵਿੱਚ, ਹੈ ਨਾ?
ਹਾਂਜੀ।
ਅੱਛਾ ਅੱਛਾ, ਕਿਵੇਂ ਲੱਗਿਆ ਤੁਹਾਨੂੰ ਸਾਡਾ ਕੰਮ ਜੀ?
ਕੰਮ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ ਠੀਕ ਹੈ, ਓਕੇ, thank you by.